ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਤੁਹਾਡੇ ਆਪਣੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀਆਂ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਕੰਮ, ਆਪਣੇ ਘਰ ਬੈਠੇ ਆ ਤੇ ਜਸਵੀਰ ਬਾਈ ਦਾ ਰੇਤਾ ਲੈ ਕੇ ਆਏ ਆ, ਉਹ ਵੀ ਤੁਹਾਨੂੰ ਬਲੌਗ ਦੇ ਵਿੱਚ ਦਿਖਾਉਣਾ। ਤੇ ਲਗਾਤਾਰ ਕੰਮ ਚੱਲੀ ਜਾ ਰਹੇ ਆ ਬਾਈ। ਤੇ 3 ਵਜੇ ਦਾ ਟਾਈਮ ਹੋ ਗਿਆ ਚਾਹ ਦਾ, 3:30 ਦਾ ਟਾਈਮ ਹੋ ਗਿਆ ਵੀ ਪਰਮ ਵੀ ਹੁਣੀ ਹੁਣ ਚਾਹ ਪੀ ਕੇ ਜਿਹੜਾ ਟਿਊਸ਼ਨ ਨੂੰ ਚਲੇ ਗਿਆ। ਜਸ਼ਨ ਹੋ ਗਈ ਵਿਹਲੀ, ਪੇਪਰ ਇਹਦੇ ਸੰਪੰਨ ਹੋ ਗਏ ਵੀ ਸਮਾਪਤ। ਤੇ ਬਾਕੀ ਦੂਈ ਗੱਲ ਹੈ ਜੀ, ਤੁਹਾਡਾ ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ ਜਿਹੜਾ ਤੁਸੀਂ ਪਰਿਵਾਰ ਨੂੰ ਸੇਧ ਦੇਣ ਵਾਲੇ ਕਮੈਂਟ ਕਰਦੇ ਆ ਬਹੁਤ ਵਧੀਆ ਵਧੀਆ। ਇੱਕਣਾ ਹੀ ਮਾਲਕ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਬਾਕੀ ਬੱਚੇ ਬੈਠੇ ਆ ਉਰੇ, ਉਹਨਾਂ ਨਾਲ ਵੀ ਤੁਹਾਨੂੰ ਮਿਲਾ ਦੇਣਾ ਵੀ ਉੱਧਰ ਬਾਈ Malkit bai ਦੀ ਭਾਣਜੀ ਆਈ ਵੀ, ਉਹਨੂੰ ਮਿਲੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇੱਧਰ ਦੇਖੋ ਬਈ, ਮਿਲੋ ਵੀ ਇੱਧਰ ਜਸ਼ਨ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਮੈਨੂੰ ਲੱਗਦਾ ਜੇ ਸਿਰ ਬਾਇਆ ਨਹੀਂ ਕਿ ਬਾਇਆ ਏ?
ਬਾਇਆ ਏ।
ਚਲੋ ਲੜ ਲੜਾਈਆ ਹੋ ਲਿਆ ਬਾਈ। ਇੱਧਰ ਦੇਖੋ ਕਿਹੜੀ ਚੱਲ ਰਹੀ ਹੈ?
ਭਾਬੀ।
ਅੱਛਾ ਆ ਲਓ ਜਸ਼ਨ, ਮੈਂ ਕਹਿੰਦਾ ਮੈਂ ਤੈਨੂੰ ਸਾਲ ਬਾਅਦ ਖੇਲਦੀ ਨੂੰ ਦੇਖਿਆ। ਖੇਲਦੀ ਹੁੰਦੀ ਆਉਂਦੀ ਹੈ ਤੈਨੂੰ ਖੇਲਣੀ?
ਆਉਂਦੀ ਆ।
ਵੀਰ ਜੀ?
ਪੰਮੂ ਟਿਊਸ਼ਨ ਮੈਂ ਸੀ ਗਿਆ ਤਾਂ।
ਹਾਂ।
ਹੋਰ।
ਕਿਆ ਕਹਿੰਦਾ?
ਕਹਿੰਦਾ ਮੈਂ ਨਹੀਂ ਜਾਣਾ, ਤੂੰ ਵੀ ਚੱਲ ਦੀਦੀ।
ਅੱਛਾ।
ਹਾਂਜੀ।
ਠੀਕ।
ਹਾਂਜੀ।
ਜੱਸੂ, ਤੈਨੂੰ ਹਾਕ ਵੱਜੀ ਬਾਹਰ।
ਆਈ।
ਲੋ ਮਾਈ, ਜੱਸੂ ਨੂੰ ਵੱਜੀ ਹਾਕ ਬਾਹਰ ਤੋਂ।
ਮੈਂ ਜਾਣਾ ਵਾ।
ਲੈ ਬਈ ਜਸ਼ਨ, ਜੱਸੂ ਗਈ, ਮੈਨੂੰ ਲੱਗਦਾ ਹੁਣ ਤੈਨੂੰ ਇਕੱਠੀ ਕਰਨੀ ਪੈਣੀ ਤਾਂ। ਹੈਂ ਮਾਤਾ, ਆ ਦੇਖੋ ਬਾਈ, ਸਾਰਿਆਂ ਨੇ ਚਾਹ ਪੀ ਕੇ ਜਿਹੜੇ ਉਰੇ ਗਲਾਸ ਰੱਖ ਚੁੱਕੇ ਆ, ਮੈਂ ਰਹਿ ਗਿਆ। ਉਹ ਪਈ ਬਾਈ ਰਾਈਫਲ AK-47, ਚੱਕੀ ਜਸ਼ਨ ਮੜੀ ਜੀ।
ਹਾਂਜੀ।
ਬੰਦਾ ਬਾਈ ਚਲਾ ਕੇ ਉਰੀ ਰੱਖ ਕੇ ਗਿਆ ਆਪਣੀ। ਉਹ ਹੇਠਾਂ ਲੈਪਟਾਪ।
ਨਹੀਂ, ਲੈਪਟਾਪ ਤਾਂ ਚਾਚਾ ਚਲਾ ਰਿਹਾ।
ਆਹ ਦੇਖੋ ਬਾਈ ਇੱਧਰ AK-47 ਰੱਖਦੇ ਰੱਖਦੇ ਉਹਦੀ। ਬੰਦਾ ਬਾਈ ਟਿਊਸ਼ਨ ਨੂੰ ਗਿਆ। ਮਾਤਾ ਹਰਜੀਤ ਕਿੱਧਰ ਹੈ ਮੰਮੀ?
ਮੰਮਾ ਥੱਲੇ ਤੇ।
ਕਿਆ ਕਰਦੀ?
ਥੱਲੇ ਚਾਹ ਬਣਾ ਕੇ ਗਏ ਸੀ ਹੁਣੇ।
ਚਾਹ ਤੁਸੀਂ ਪੀ ਲਈ, ਮੈਂ ਰਹਿ ਗਿਆ।
ਮੈਂ ਵੀ ਰਹੀ ਵੀ ਹਾਂ।
ਉਹ ਗਲਾਸ ਤਾਂ ਤਿੰਨ ਚਾਰ ਟੱਕਰ ਗਏ। ਲੋ ਬਾਈ।
ਤਿੰਨ ਚਾਰ।
ਜਸ਼ਨ ਕਹਿੰਦੀ ਮੈਂ ਵੀ ਰਹਿ ਗਈ। ਮੈਨੂੰ ਲੱਗਦੀ ਜੇ ਪੰਮੋ ਦੀ ਉਹ ਹੈ। ਜਸ਼ਨ, ਤੂੰ ਪਾ ਲੈ ਚਾਹ ਜੇ ਮੰਮੀ ਹੈ ਨਹੀਂ ਹੇਠਾਂ।
ਹਾਂਜੀ।
ਹੈਂ? ਲੋ ਬਾਈ, ਜਸ਼ਨ ਗਈ ਪਾਉਣ ਚਾਹ। ਤੇ ਬਾਈ ਚੱਲ ਰਿਹਾ ਕੰਮ ਬਹੁਤ ਵਧੀਆ ਬਾਬੇ ਨਾਨਕ ਦੀ ਕਿਰਪਾ ਦੇ ਨਾਲ। ਤੇ ਲੋ ਬੰਦੇ ਨੇ ਇੱਕ ਨੇ ਹੋਰ ਨੇ ਆਉਣਾ ਤਾਂ ਬਾਈ, ਉਹ ਕਹਿੰਦਾ ਹੋਣਾ ਵੀ ਦੀਦੀ ਕਿੱਥੇ ਆਏ। ਉਹ ਦੇਖੋ, ਉਹ ਆ ਗਿਆ ਬਾਈ ਗੁਰਿੰਦਰ, ਗੁਰਿੰਦਰ ਮਾਹਲ। ਲੋ ਉਹ ਦੇਖੋ, ਉਹ ਕਿਆ ਹਾਲ ਆ ਮੁੰਡਿਆ? ਸਤਿ ਸ਼੍ਰੀ ਅਕਾਲ ਬੁਲਾ ਦੇ। ਨਹੀਂ, ਇਹ ਬਾਈ ਨਰਵਸ ਹੈ। ਹਾਂ, ਜੱਕਦਾ ਹੈ। ਚੱਲ ਖੇਲੋ ਖੇਲੋ, ਬਹਿ ਜਾ ਉੱਪਰ।
ਉੱਪਰ ਬਹਿ ਜਾ।
ਹਾਂ ਦੇਖੋ ਬਾਈ, ਜਸ਼ਨੀ ਚਾਹ ਲੈ ਕੇ ਆਈ। ਹਾਂ ਜਸ਼ਨ, ਮੰਮੀ ਹੈ ਨਹੀਂ ਇੱਧਰ?
ਨਹੀਂ, ਮੰਮਾ ਥੱਲੇ ਸੀ।
ਹੂੰ।
ਹਾਂਜੀ।
ਅੱਛਾ, ਕਿਆ ਕਰਦੀ ਹੈ, ਦੇਖ ਲੈਂਦੇ। ਲੈ ਬਾਈ, ਬੱਚੇ ਖੇਲ ਰਹੇ ਆ ਤਾਂਸ ਵੀ ਚੱਲੀ ਜਾਂਦਾ। ਹਰਜੀਤ ਕਿੱਧਰ ਆ ਬਈ? ਬਾਹਰ ਮੌਸਮ ਦੇਖੋ ਬਾਈ, ਧੁੱਪ ਵਾਲਾ ਹੋ ਗਿਆ। ਕਾਲੂ ਉਰੇ ਆ ਓਏ, ਆ ਜਾ। ਆਹ ਦੇਖੋ ਬਾਈ ਬੰਦਾ ਆਪਣਾ, ਆ ਜਾ ਉਹਨੂੰ। ਲੈ ਬਾਈ, ਸਬਜ਼ੀ ਵਾਲਾ ਵੀ ਆ ਗਿਆ ਬਾਹਰ। ਬਹੁਤ ਬੰਦਾ ਹੈ ਬਾਈ ਆ ਸਾਊ ਆਪਣਾ। ਆਹ ਦੇਖੋ, ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ। ਦੇਖੋ ਬਾਈ, ਇੱਕ ਨਾ ਇੰਨਾ ਬਹੁਤ ਸਾਊ ਆ। ਆਹ ਦੇਖੋ, ਇੱਕ ਨਾ ਇਹਨੇ ਐਂ ਘੁਲਣਾ। ਆਹ ਦੇਖੋ, ਹੈਂ ਉਹ ਕਾਲੂ ਕਾਲੂ ਇਹ ਆ ਦੇ, ਆ ਦੇ, ਆ ਲੈ ਝਾੜ ਤੇ ਵਾਲ ਸਾਰੇ ਆ ਪੰਗੇ ਲੈਂਦਾ। ਦੇਖੋ ਬਾਈ, ਐ ਇਹਨੇ ਟੱਕਰਾਂ ਲੈਣੀਆਂ, ਐ ਐ ਐ ਐ। ਹਾਂ, ਇੱਧਰ ਦੇਖ, ਆ ਦੇਖੋ ਆ ਦੇਖੋ, ਐ ਪੰਗੇ ਲੈਣੇ ਨੇ। ਠੀਕ ਨੀ? ਇੱਧਰ ਮਿਲੋ ਬਾਈ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਮਹਾ ਕਿਤੇ ਸਰਦਾਰਨੀ ਮੇਰੀ ਚਾਹ ਲੈ ਕੇ ਆਊਗੀ।
ਚਾਹ ਮੈਂ ਮੁੜ ਦੇ ਕੇ ਮੁੜ ਗਈ ਜੀ ਪਹਿਲਾਂ ਤੁਹਾਨੂੰ, ਤੁਸੀਂ ਫੋਨ ਪਰ ਗੱਲ ਕਰ ਰਹੇ ਤੇ।
ਫੋਨ ਪਰ ਜਦ ਮੈਂ ਗੱਲ ਕਰਦਾ ਤਾਂ ਉਹਦੇ ਬਾਅਦ ਤੈਨੂੰ ਲੱਗਿਆ ਮੈਂ ਵੀਡੀਓ ਬਣਾ ਰਿਹਾ ਸੀ ਵੀ ਫੋਨ ਪਰ ਗੱਲ ਕਰਦਾ ਹੈ।
ਅੱਛਾ ਜੀ।
ਹਾਂ।
ਠੀਕ ਹੈ।
ਠੀਕ ਨੇ। ਆ ਦੇਖੋ, ਚੱਲ ਪਿੱਛੇ ਹਟ। ਦੇਖੀ ਉਹਨੇ ਨਾ ਪੰਗੇ ਲੈਣ ਤੇ ਨਹੀਂ ਹਟਣਾ ਹਰਜੀਤ।
ਹਾਂਜੀ ਹਾਂ, ਦੇਖ ਕੇ ਉਹ ਲਾਡ ਕਰਦਾ ਸੀ।
ਹੈਂ?
ਲਾਡ ਉਹ ਕਰਦਾ ਜੀ ਬੱਚਿਆਂ ਨਾਲ ਵੀ ਇਹ। ਜਸ਼ਨ ਪਾਈ ਜਾਂਦੀ ਰੋਟੀ ਰੋਟੀ ਜੀ ਇਹਨੂੰ।
ਹਾਂ ਸਾਊ। ਹੂੰ।
ਹੁਣ ਤਾਂ ਜਿਹਨੂੰ ਭੇਜਦੇ ਆ ਵੀ ਮਾੜਾ ਮੋਟਾ ਘੁੰਮ ਆਊਗਾ ਬਾਹਰ, ਤਾਂ ਵੀ ਬਹੁਤ ਔਖਾ ਬਾਹਰ ਜਾਂਦਾ ਹੈ ਜੀ ਗੇਟ ਤੇ।
ਅੱਛਾ।
ਨਹੀਂ, ਇੱਥੇ ਹੀ ਆ ਬਸ।
ਹੂੰ।
ਪਰਮ ਦਾ ਫਰੈਂਡ ਪਰਮ ਵੀ ਬਹੁਤ ਸਕੂਲ ਤੋਂ ਵੀ ਅੜਦਾ ਏ ਜੀ, ਵੀ ਜਸ਼ਨ ਤਾਂ ਹੁਣ ਪੇਪਰ ਹੋ ਗਏ ਉਹਦੇ, ਫ੍ਰੀ ਹੋ ਗਏ ਜੀ।
ਹੂੰ।
ਤੇ ਕਹਿੰਦਾ ਵੀ ਦੀਦੀ ਘਰ ਰਹਿੰਦੀ ਆ, ਵੀ ਮੇਰੇ ਸਕੂਲ ਕਾਹਤੇ ਲੱਗਦਾ ਏ। ਵੈਸੇ ਪਰਮ ਦੇ ਵੀ ਇੱਕ ਦੋ ਦਿਨ ਰਹਿ ਗਏ ਜੀ ਹੁਣ। ਤੇ ਅੱਜ ਟਿਊਸ਼ਨ ਨੂੰ, ਕੱਲ੍ਹ ਤਾਂ ਫਿਰ ਏਦਾਂ ਹੀ ਗਈ ਆ ਉਹ।
ਹੂੰ।
ਨਾਲ ਕਹਿੰਦੀ ਮੰਮੀ ਮੈਂ ਛੱਡ ਕੇ ਆਉਣੀ, ਕਹਿੰਦੀ ਇਹਨੂੰ ਇਹਦੇ ਪੜ੍ਹਾਈ ਪੇਪਰ ਖਰਾਬ ਕਰਨੇ, ਕਹਿੰਦੀ ਨਹੀਂ ਨਾ।
ਹੂੰ।
ਅੱਜ ਵੀ ਬਹੁਤ ਔਖਾ ਭੇਜਿਆ ਏ, ਕੈਂਡੀ ਲੈ ਕੇ ਦਿੱਤੀ ਦੁਕਾਨ ਤੇ ਤਾਂ ਗਿਆ ਜੀ।
ਹੂੰ। ਹੂੰ।
ਹੁਣ ਕਹਿੰਦਾ ਮੈਂ ਘੰਟੇ ਦੇ ਵਿੱਚ ਮੁੜ ਆਉਣਾ, ਕਹਿੰਦਾ ਮੈਨੂੰ ਛੁੱਟੀ ਦਵਾ ਕੇ ਲਿਆਵੇ ਦੀਦੀ।
ਅੱਛਾ, ਕਹਿੰਦਾ ਘੰਟੇ 'ਚ ਮੁੜ ਆਉਣਾ ਮੈਂ, ਹੈਂ?
ਹਾਂਜੀ। ਹਾਂਜੀ ਹਾਂ, ਜਸ਼ਨ ਨੂੰ ਕਹਿ ਗਿਆ, ਕਹਿੰਦਾ ਦੀਦੀ ਮੈਨੂੰ ਛੁੱਟੀ ਦਵਾਉਣਾ ਜੀ।
ਅੱਛਾ, ਠੀਕ ਹੈ, ਚੱਲ ਕੋਈ ਨਹੀਂ। ਲੋ ਬਾਈ, ਮੌਸਮ ਬਹੁਤ ਸੁਹਾਵਣਾ ਚੱਲ ਰਿਹਾ ਕੰਮ ਆ। ਲੋ ਹਰਜੀਤ, ਨਾ ਠੰਡ ਆ ਨਾ ਗਰਮੀ ਆ ਨਾ।
ਹਾਂਜੀ।
ਹੂੰ।
ਵੈਸੇ ਮੌਸਮ ਏਦਾਂ ਦਾ ਹੀ ਚਾਹੀਦਾ ਜੀ, ਜ਼ਿਆਦਾ ਠੰਡ ਵੀ ਨਹੀਂ ਬਰਦਾਸ਼ਤ ਕਰ ਹੁੰਦੀ ਤੇ ਗਰਮੀ ਵੀ ਔਖਾ ਕਰਦੀ ਫਿਰ।
ਹੂੰ। ਸਹੀ ਗੱਲ ਆ, ਇਹ ਤਾਂ ਹੈ। ਲੋ ਬਾਈ, ਆ ਦੇਖੋ, ਉਹ ਬਹਿ ਗਿਆ ਮੰਜੇ ਹੇਠਾਂ, ਦੇਖੋ ਇਹ ਆਰਾਮ ਨਾਲ, ਉਹ ਦੇਖੋ, ਇਹ ਉਹ ਬਹਿ ਗਿਆ ਹੇਠਾਂ।
ਗੁਰਿੰਦਰ ਆਇਆ ਤਾਂ ਜੀ ਪਰਮ ਨਾਲ ਖੇਡਣ।
ਉਹ ਅੰਦਰ ਖੇਲਦੇ ਆ।
ਉਹ ਪਰਮ ਹੈ ਨਹੀਂ ਹੁਣ।
ਹੂੰ।
ਸ਼ਾਮ ਨੂੰ ਬਹੁਤ ਰੌਣਕ ਲੱਗਦੀ ਜੀ, ਬੱਚੇ ਸਾਰੇ ਇਕੱਠੇ ਹੋ ਕੇ ਖੇਡਦੇ ਆ।
ਹੂੰ, ਆ ਲੋ ਬਾਈ, ਆ ਵਿਹੜਾ ਐਡਾ ਬੜਾ ਬੱਚਿਆਂ ਖਾਤਰ ਆ ਇਹ।
ਹਾਂਜੀ ਹਾਂ, ਖੁੱਲ੍ਹਾ ਡੁੱਲਾ।
ਖੁੱਲ੍ਹਾ ਡੁੱਲਾ। ਠੀਕ ਨੀ? ਤੇ ਬਾਕੀ ਜਸ਼ਨ ਤੇ ਹਰਜੀਤ ਉਹਨੂੰ ਕਹਦੀ ਅੱਜ ਦੁਬਾਰਾ ਪਾਣੀ ਪਾ ਦੇਵੇ ਬੂਟਿਆਂ 'ਚ। ਠੀਕ ਹੈ। ਆ ਲੋ ਬਾਈ।
ਪਾਣੀ ਤਾਂ ਪਾਈ ਜਾਂਦੀ ਹੈ ਜੀ।
ਹੈਂ?
ਪਾਣੀ ਤਾਂ ਪਾਈ ਜਾਂਦੀ, ਪਾਣੀ ਦੀ ਨਹੀਂ ਤੋੜ ਹੈਗੀ।
ਪਾਈ ਜਾਂਦੀ ਪਾਣੀ ਤਾਂ ਹੀ। ਉਹ ਦੇਖੋ ਬਾਈ, ਗਰਮੀਆਂ ਦਾ ਪਹਿਲਾ ਫੁੱਲ ਆ ਚੁੱਕਿਆ। ਫੁੱਲ ਬੁੱਲਾ ਫੁੱਲ ਪਾਣੀ ਪਾਉਂਦੀ ਆ।
ਹਾਂਜੀ, ਫੁੱਟੇ ਹੋਏ ਬੂਟੇ ਦੁਬਾਰਾ।
ਬੂਟੇ ਸਾਰੇ ਹੀ ਫੁੱਟੇ ਹੋਏ ਟੋਟਲੀ ਹੀ। ਆਹ ਦੇਖੋ ਬਾਈ, ਇਹ ਬੂਟੇ ਨੂੰ ਤਾਂ ਪੱਤੇ ਵੀ ਨਹੀਂ ਹੈਗੇ, ਫੁੱਲੇ ਫੁੱਲ ਹੈ। ਆਹ ਲਓ, ਆਹ ਦੇਖੋ, ਵੈਸੇ ਮੈਂ ਫੁੱਲਾਂ ਨੂੰ ਹੱਥ ਲਾਉਂਦਾ ਨਹੀਂ ਹੁੰਦਾ। ਉਧਰ ਸਰਦਾਰਨੀ ਆਪਣੇ ਕੰਮ ਲੱਗ ਗਈ। ਟਰੈਕਟਰ ਢੱਕਿਆ ਖੜਾ ਬਾਈ, ਦੂਸਰੇ ਟਰੈਕਟਰ ਨਾਲੇ ਮੈਂ ਜੁੜਿਆ ਵਾ ਤਾਂ ਟਰਾਲਾ, ਬਜਰੀ ਆ ਗਈ। ਉਧਰ ਗੱਡੀ ਵੀ, ਉਹ ਵੀ ਤੁਹਾਨੂੰ ਦਿਖਾਉਂਦਾ ਬਲੌਗ ਦੇ ਵਿੱਚ। ਤੇ ਬਾਪੂ ਜੀ ਨੇ ਇੱਧਰ ਇੱਕ ਹੋਰ ਨਵਾਂ ਕੰਮ ਕਰਿਆ, ਦੇਖੋ ਮਿਰਚਾਂ ਦੇ ਬੂਟੇ ਬਾਈ, ਆਹ ਥੈਲੀਆਂ ਚ ਲਾਤੇ ਵੀ ਬੜੇ ਹੋ ਜੂਗੇ, ਕਣਕ ਵੱਢ ਹੋ ਜਾਣੀ ਤੁਹਾਨੂੰ ਪਤਾ ਮਹੀਨੇ ਤੱਕ, ਵੀ ਇੱਕਣਾ ਹੀ ਜਾ ਕੇ ਇਹ ਜਿਹੜੇ ਉੱਥੇ ਖੇਤ ਦੇ ਵਿੱਚ ਗੱਡ ਦੇਣੇ। ਇਹ ਵੀ ਬਾਈ ਇੱਕ ਤਜਰਬਾ ਹੈ, ਦੇਖ ਲਓ। ਐਨ ਕੱਲ੍ਹ ਪਰਸੋਂ ਦੇ ਲਾਏ ਹੋਏ ਬੂਟੇ ਇਹ। ਚਲੋ ਬਾਕੀ ਚੱਲ ਰਿਹਾ ਕੰਮ। ਤੇ ਉਹ ਦੇਖੋ ਬਾਈ, ਇਹਨੂੰ ਟਿਕਾਉੜਾ ਨਹੀਂ, ਅੰਦਰ ਨੂੰ ਤੇ ਬਾਹਰ ਨਿਕਲ ਗਏ। ਹਾਂ ਬਈ, ਲੈ ਬਈ ਦੇਖੋ, ਹਾਂ ਬਈ, ਐਂ ਦੇਖੀ ਜਾਣਾ ਇਹਨੇ। ਉਧਰ ਫੇਰ। ਹਾਂ ਬਈ ਸਰਦਾਰਨੀ, ਕਿਆ ਚੱਲ ਰਿਹਾ ਕੰਮ? ਆਹ ਦੇਖ ਲਓ ਬਾਈ, ਤਾਂਸ ਵਾਲੀ ਡੱਬੀ ਨਿਆਣਿਆਂ ਦੀ।
ਬੱਚੇ ਖੇਡਣ ਲੱਗੇ ਤੇ ਜੀ, ਫਿਰ ਮੈਂ ਬੈੱਡ ਪਰ ਉਠਾ ਕੇ ਮੈਂ ਅੰਦਰ ਬੈਠ ਕੇ ਖੇਡ।
ਹੂੰ, ਪਹਿਲਾਂ ਹੀ ਖੇਲਦੇ ਆ ਉਹ ਅੰਦਰ ਤਾਂ ਕਿਤੇ ਸਪੈ।
ਬੱਚੇ ਖੇਡਣ ਲੱਗੇ ਨਾ ਪਹਿਲਾਂ ਜਦ ਅਸੀਂ ਫੋਨ ਪਰ ਗੱਲ ਕਰ ਰਹੇ ਤੇ ਜੀ, ਜਦ ਦੀ ਗੱਲ ਕਰਦੇ ਹਾਂ ਤਾਂ ਹੀ ਡੱਬੀ ਰੱਖੀ ਹੋਈ ਸੀ।
ਅੱਛਾ ਅੱਛਾ, ਪਹਿਲਾਂ ਓਕੇ। ਉਹ ਦੇਖੋ ਬਾਈ, ਚੱਲ ਰਿਹਾ ਕੰਮ। ਲੈ ਬਾਈ, ਬਾਈ ਗਰਮੀ ਹੋ ਗਈ ਸਾਡੇ ਸ਼ੁਰੂ। ਇੱਧਰ ਮਿਲੋ ਬੰਦੇ ਨੂੰ।
ਸਤਿ ਸ੍ਰੀ ਅਕਾਲ ਜੀ।
ਹਾਂ, ਚੈਨਲ ਕੱਢ ਕੇ ਛੱਡੂੰਗਾ ਹੁਣ ਵਿੱਚ ਤੇ।
ਚੱਲ ਦੇਖਦੇ ਐ, ਖਬਰ ਨਿਕਲੇ ਜਾਵੇ।
ਹੈਂ, ਲੈ ਬਾਈ, ਬੰਦਾ ਲੱਗਿਆ ਵਾ ਲੈਪਟਾਪ ਪਰ ਆਪਣੇ ਆਪਣੇ ਕੰਮ ਕਰਨ।
ਕੁਛ ਨਹੀਂ ਸਮਝ ਲੱਗਦਾ ਹਲੇ, ਖੋ ਗਿਆ।
ਹਾਂ, ਖੋ ਗਿਆ, ਲਾਉਣੀ ਪੈਣੀ ਆ ਸਮੁੰਦਰ 'ਚ ਤਾਰੀ।
ਹਾਂ।
ਹੈਂ, ਅੱਛਾ,
ਹਾਂ, ਨਿਕਲ ਵੀ ਸਕਦਾ, ਨਿਕਲ ਵੀ ਨਹੀਂ ਸਕਦਾ।
ਹਾਂ ਚਲ ਦੇਖ ਲੈ ਜੇ ਨਿਕਲਦਾ ਏ।
ਹਾਂ।
ਠੀਕ ਨੀ ਹੈ ਸਰਦਾਰਨੀ?
ਹਾਂਜੀ, ਕੋਸ਼ਿਸ਼ ਤਾਂ ਕਰਦਾ ਵਿਚਾਰਾ।
ਅੱਛਾ, ਲੈ
2 ਘੰਟੇ ਹੋ ਗਏ ਬੈਠੇ ਫੋਲਦੇ ਨੂੰ।
ਨਿਕਲਿਆ ਕਦੋਂ ਵਿੱਚ ਤੇ ਕਿ ਨਹੀਂ?
ਹੈਂ?
ਚਾਚਾ ਭਤੀਜੀ ਮੈਂ ਪਹਿਲਾਂ ਦੇਖਿਆ ਹਨੇਰੇ 'ਚ।
ਕੁਛ ਨਹੀਂ ਹੈਗਾ ਇਹਦੇ ਚ, ਗੱਲ ਹੀ ਹੈ।
ਹੈਂ, ਖਾਲੀ ਆ। ਅੱਛਾ, ਨਾ ਹੋਊਗਾ ਹੱਲ ਕੋਈ ਕਿ ਨਹੀਂ ਹੋਊਗਾ ਹੱਲ ਐ ਤਾਂ?
ਕੁਛ ਨਹੀਂ ਸਮਝ ਲੱਗਦਾ ਹਲੇ।
ਹੂੰ, ਫੇਰ ਬੰਦ ਕਰਕੇ ਖੋਲ੍ਹ ਲਿਆ। ਚਲੋ ਬਾਈ।
ਉਹ ਤਾਂ ਆਉਣੇ ਆ।
ਅੱਛਾ,
ਉਹ ਸਮਝ ਨਹੀਂ ਲੱਗਦਾ ਹਲੇ ਇਹਦਾ।
ਹਾਂ
ਛੇੜਖਾਨੀ ਵੀ ਨਹੀਂ ਬਹੁਤੀ ਕਰ ਸਕਦੇ।
ਹਾਂ, ਸੈਟਿੰਗ ਨਹੀਂ ਨਾ ਛੇੜ ਸਕਦੇ ਕੋਈ ਵੀ। ਠੀਕ ਨੀ।
ਉਹ ਇੱਕ ਆਏ ਨਾ ਪਹਿਲੇ ਹੀ ਚੱਕੀ ਜਾਂਦਾ ਹੈ। ਜੇ ਇੱਕ ਜੀਮੇਲ ਹੁਣ ਬਣਾਈ ਆ ਤਾਂ ਉਹਨੇ ਪਹਿਲੀਆਂ 10 ਵੀ ਚੱਕ ਲੈਣੀ ਉਹੀ ਨਾਮ ਦੀ ਜੀ ਆਪਣੀਆਂ ਬਣੀਆਂ ਹੋਈਆਂ।
ਇੱਕ ਹੂੰ
ਉਹ ਬਣਾ ਬਣਾ ਕੇ ਛੱਡੀ ਜਾਂਦੇ, ਫੋਨ ਬਦਲੀ ਜਾਂਦੇ ਆ, ਉਹ ਸਾਰੀਆਂ ਹੀ ਚੱਕ ਲੈਂਦਾ ਫਿਰ।
ਹੂੰ ਹੂੰ।
ਉਹ ਕਹਿੰਦਾ ਇਹ ਵੀ ਤੁਹਾਡੀਆਂ ਹੀ ਆ, ਸਾਡੇ ਸਾਨੂੰ ਪਤਾ ਨਹੀਂ ਹੈਗਾ।
ਲਓ ਬਾਈ, ਉਹ ਪੰਮੂ ਦਾ ਲੈਪਟਾਪ ਪਿਆ, ਚੱਕੀ ਹਰਜੀਤ। ਉਹ ਦੇਖੋ ਬਾਈ, ਸਭ ਦੇ ਆਪਣੇ ਆਪਣੇ ਖਜ਼ਾਨੇ ਭਰਪੂਰ ਰੱਖੇ ਹੋਏ ਆ। ਆਹ ਦੇਖੋ, ਇਹ ਆ ਲਓ, ਲਓ ਦੇਖ ਲਓ।
ਪੰਮੂ ਟਿਊਸ਼ਨ ਗਿਆ ਵਾ ਤਾਂ ਫਰੀ ਹੋਈ ਇਹ ਵੀ।
ਹੈਂ,
ਪੰਮੂ ਟਿਊਸ਼ਨ ਗਿਆ ਵਾ ਤਾਂ ਫਰੀ ਹੋਈ ਵੀ, ਜਸ਼ਨ ਖੇਲ ਚਲਾਉਂ ਟੀਵੀ।
ਲਓ ਬਾਈ,
ਪੰਮੂ ਦਾ ਲੈਪਟਾਪ ਹੈ।
ਸਾਰਿਆਂ ਦੇ ਸੁੱਖ ਸਹੂਲਤਾਂ ਬਾਈ, ਆਹ ਦੇਖ ਲਓ, ਕੋਈ ਰਹਿ ਨਾ ਜਾਵੇ ਪਿੱਛੇ।
ਹਾਂਜੀ, ਅੱਜ ਤਾਂ ਮੇਰਾ ਫੋਨ ਵੀ ਚੋਰੀ ਕਰਿਆ ਹੋਇਆ ਲੱਗਦਾ ਉਹਨੇ
ਠੀਕ ਨੀ? ਹਾਂ,
ਦੁਪਹਿਰ ਦਾ।
ਇੱਥੇ ਹੀ ਪਿਆ ਤਾ।
ਅੱਛਾ, ਇੱਥੇ ਪਿਆ ਤਾਂ ਫੇਰ ਤਾਂ ਕੋਈ ਗੱਲ ਨਹੀਂ, ਲਾਣੇਦਾਰ ਨਹੀਂ ਚੋਰੀ ਵਾਲਾ ਤਾਂ ਕੋਈ ਮਸਲਾ ਨਹੀਂ ਹੈਗਾ ਇਹ।
ਹਾਂਜੀ, ਮੈਂ ਲੱਭਦੀ ਫਿਰਦੀ ਸੀ ਕਿੱਥੇ ਗਿਆ।
ਉਹ ਪੰਮੂ ਚੱਕੀ ਫਿਰਦਾ ਤਾ।
ਹਾਂ,
ਪੰਮੂ ਤੇ ਫੜ ਕੇ ਰੱਖ ਲਿਆ ਹੁਣ ਉਰੇ।
ਪੰਮੂ ਦੇਖ ਲੈ ਕਿੰਨੀਆਂ ਚੀਜ਼ਾਂ ਚਲਾਉਂਦਾ ਬਾਈ। ਜ਼ੋਰ ਲੱਗ ਜਾਵੇ ਲੈਪਟਾਪ ਪਰ ਵੀ ਮਾਰਦਾ ਉਹ, ਦੌ ਲੱਗ ਜਾਵੇ, ਦੌ ਲੱਗ ਜਾਵੇ ਫੋਨ ਪਰ ਵੀ, ਦੌ ਲੱਗ ਜਾਵੇ ਟੈਬ ਪਰ ਵੀ, ਦੌ ਲੱਗ ਜਾਵੇ ਉਹਦਾ ਟੀਵੀ ਪਰ ਵੀ, ਸਭ ਕੁਝ ਦੱਬਦਾ ਦੇਖ ਲਓ ਇਕੱਲਾ ਹੀ ਉਹ।
ਸਾਰਾ ਕੁਝ ਦੱਬਦਾ ਉਹ।
ਹੈਂ, ਇੱਕ ਹੋਰ ਉਹਦੀ ਮਰਜ਼ ਹੈ, ਜਿਹੜੀ ਉਹਦੇ ਮੂੰਹ 'ਚ ਆ ਗਈ ਚੀਜ਼
ਲੋਟ ਆ ਜਾਂਦਾ ਕਈ ਵਾਰ।
ਹਾਂਜੀ, ਉਹ ਤਾਂ ਫਿਰ ਖਰਾਬ ਕਰਕੇ ਛੱਡਦਾ ਹੈ।
ਉਹ ਖਰਾਬ ਕਰਕੇ ਹਟਦਾ ਬਾਈ ਉਹ।
ਕੋਈ ਤਾਰ ਆ ਜਾਵੇ, ਕੋਈ ਸਵਿੱਚ ਆ ਜਾਵੇ।
ਹਾਂ, ਠੀਕ ਨੇ ਇੱਕ ਨਾ।
ਸਾਰਾ ਕੁਝ ਖਰਾਬ ਕਰਕੇ ਛੱਡਦਾ। ਕਹਿੰਦੇ ਕੰਪਿਊਟਰ ਵਾਲੇ ਰੌਲੇ ਪਾਏ ਪਏ ਆ।
ਹਾਂ, ਇਹ ਕੰਪਿਊਟਰਾਂ ਦੇ
ਛੇੜਖਾਨੀ ਹੋ ਜਾਂਦੀ ਕੰਪਿਊਟਰ ਜਾਂ ਫੋਨ 'ਚ।
ਹਾਂ,
ਇਹਨਾਂ ਨੂੰ ਰੌਲੇ ਪਾਏ ਆ।
ਹੱਲ ਵੀ ਇਹੀ ਕਰਦੇ ਆ।
ਹੱਲ ਤਾਂ ਇਹਨਾਂ ਪਰੇ ਹੋਣਾ ਹੈ।
ਸਾਰਾ ਕੁਝ ਇਹਨਾਂ 'ਚ ਹੈ, ਜੇ ਨੌਲੇਜ ਜੇ ਨਹੀਂ ਹੈਗੀ ਫਿਰ ਜ਼ੀਰੋ ਆ।
ਚੱਲ ਫਿਰ ਚਲੋ, ਉਧਰ ਨਿਆਣੇ ਲੱਗੇ ਹੋਏ ਬਾਈ ਕੰਮ। ਆਹ ਦੇਖੋ ਚੱਲ ਰਿਹਾ ਕੰਮ, ਠੀਕ ਨੇ। ਇੱਕ ਨਾ ਬਾਈ ਉਹ ਦੇਖੋ ਪੰਮੂ ਦੇ ਹਥਿਆਰ ਇੱਕ ਬਾਈ, ਉਹ ਉਹਦੇ ਪੰਮੂ ਦੀ ਘੜੀ ਪਈ।
ਹੈਂ? ਆਹ
ਹਾਂ, ਉਹ ਇਹ ਆਹ ਦੇਖ, ਘੜੀਆਂ ਬਹੁਤ ਆ ਬੰਦੇ ਕੋਲ।
ਕਹਿੰਦਾ ਮੈਨੂੰ ਦੇ ਦਿੱਤੀ ਜੀ ਕਰ ਲਾ ਕਹਿੰਦਾ ਚਾਚੇ ਤੂੰ ਲਾ ਲਾ।
ਹਾਂ, ਕਿਆ?
ਲੈ, ਦਾਨ ਕਰਦਾ ਕਹਿੰਦਾ ਲੈ ਲੈ।
ਹਾਂ, ਦਾਨ ਕਰਦਾ, ਦੇਖ ਲੈ ਦਿਲ ਮੁੰਡੇ ਦਾ, ਫਿਰ ਦੇ ਦੂਗਾ ਕੋਈ ਇੱਕ ਨਾ।
ਹਾਂ,
ਜਸ਼ਨ ਨੂੰ ਨਹੀਂ ਦਿੰਦਾ ਹੈਗਾ ਜੀ।
ਹਾਂ।
ਜੇ ਜਸ਼ਨ ਕਹਦੇ ਮੈਨੂੰ ਦੇ ਦੇ, ਜਸ਼ਨ ਨੂੰ ਨਹੀਂ ਦਿੰਦਾ।
ਹਾਂ,
ਅਮਨ ਨੂੰ ਕਹਿੰਦਾ ਤੂੰ ਲੈ ਲੈ, ਤੂੰ ਲਾ ਲਾ। ਰੋਪੜ ਜਾਇਆ ਲਾ ਕੇ ਕਹਿੰਦਾ ਤੈਂ ਮੈਂ ਦੇ ਗਈ।
ਅੱਛਾ। ਅੱਛਾ, ਚੱਲ ਠੀਕ। ਨਾ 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 ਨਾ, ਬਰਾਬਰ ਲਾ।
ਆਹ ਬਸ ਯਾਰ ਕੱਪੜਾ
ਇਹ ਨਾ, ਫਿਰ ਵੀ ਬਰਾਬਰ ਲੱਗਣੀ ਆ। ਹਾਂ ਇਹ ਹਾਂ ਬਈ, ਚੱਲ ਰਿਹਾ ਕੰਮ।
ਹਾਂਜੀ।
ਚਲੋ ਬਈ ਠੀਕ ਆ ਬਾਈ।
ਮਾਰੋ ਮਾਰ ਮਾਰੋ ਮਾਰ ਕੰਮ ਚੱਲਦਾ ਹੈ।
ਹੈਂ, ਕੰਮ ਬਾਈ ਇੱਧਰ ਤਾਂਸ ਵਾਲਿਆਂ ਦਾ ਪੂਰਾ ਚੱਲ ਰਿਹਾ ਜ਼ੋਰ ਤੇ। ਦੇਖੋ ਕੋਈ ਕਹਿੰਦਾ ਅਸੀਂ ਘੱਟ ਰਹਿ ਨਾ ਜਾਈਏ, ਹਨਾ।
ਵਧੀਆ ਜੀ ਖੇਲਦੇ ਨੇ, ਪਰ ਮੈਂ ਤਾਂ ਕਢਾ ਦੇਣੇ ਸੀ ਸਾਰਿਆਂ ਨੂੰ।
ਤੈਂ ਚਾਹ ਪੀ ਲਈ? ਮੈਨੂੰ ਐਂ ਦੱਸ ਦੇ ਕਿ ਹਾਲੇ ਹੋਰਾਂ ਦੀ ਸਰਵਿਸ ਚੱਲਦੀ ਆ।
ਹਾਂਜੀ। ਨਹੀਂ, ਆਪਣੀ ਤਾਂ ਪਹਿਲਾਂ ਜ਼ਰੂਰੀ ਹੈ ਜੀ।
ਹਾਂ, ਉਹ ਤਾਂ ਮੈਨੂੰ ਪਤਾ, ਇਹ ਤੋਂ ਪਿੱਛੇ ਨਹੀਂ ਰਹਿੰਦੀ ਹੈਗੀ।
ਹਾਂਜੀ।
ਹੈਂ, ਕਾਲੂ ਨੇ ਤੀ ਜਗ੍ਹਾ ਬਦਲਤੀ ਬਾਈ।
ਹਾਂਜੀ।
ਦੇਖੋ ਇਹ ਜੇ ਤੁਹਾਨੂੰ ਦਿਖ ਜਵੇ, ਉਹ ਦੇਖੋ ਤੀ ਜਗ੍ਹਾ ਜਾ ਕੇ ਸੌਂ ਗਿਆ। ਦੇਖੋ ਗੇਟ ਦੇ ਮੂਹਰੇ ਬਾਈ ਐਨ ਇਹ ਉਹ ਦੇਖੋ, ਉਹ ਜਾ ਕੇ ਸੌਂ ਗਿਆ। ਠੀਕ ਹੈ। ਉਧਰ ਬਾਈ ਪਾਪਾ ਜੀ ਵੀ ਆ ਗਏ ਮੈਨੂੰ ਲੱਗਦੀ। ਕਿਆ ਹੋ ਗਿਆ? ਕਿਆ ਹੋ ਗਿਆ?
ਮੁੰਡੇ ਦੇ ਵਜਨ ਘੱਟ।
ਲੈ ਫੜ ਪੱਤਾ, ਸਾਂਭ ਲੈ।
ਇਹ ਤਾਂ ਤੇਰੇ ਕੋਲ ਹੈਗਾ।
ਲੈ ਫੜ ਲੈ, ਇਹ ਤਾਂ ਸਭ ਹੈ।
ਛੇੜ ਕੇ ਦੇਖਦੇ ਜੀ, ਛੇੜ ਕੇ ਦੇਖਦੇ ਤੇ ਕਮਜ਼ੋਰ ਜਿਹਾ ਸਰੀਰ।
ਹੈਂ, ਨਹੀਂ, ਸਭ ਹੈ ਬਹੁਤ ਜ਼ਿਆਦਾ।
ਹਾਂਜੀ, ਨਿਆਣੇ ਬਹੁਤ ਨੇ ਜੀ।
ਪੁੱਛ ਲੈ ਇਹਨਾਂ ਨੇ ਜੇ ਨਿਆਣਿਆਂ ਨੇ ਕੁਛ ਖਾਣਾ ਹੈ।
ਮੇਰੇ ਕੋਲ ਇੱਕ
ਠੀਕ ਹੈ, ਚਲੋ ਚੱਲਦੇ ਆ ਬਾਈ ਬਾਹਰ। ਸਾਫ ਸਫਾਈ ਆ ਸਾਰੀ। ਆ ਲਾ ਪਿੰਡਾਂ ਨਿਕਲ ਆਈਆਂ ਬਾਈ। ਆ ਦੇਖੋ, ਆਹ ਪਿੰਡ ਫਿਰਦੀ ਆ, ਉਹ ਲੰਘ ਗਈ।
ਮੁੰਡਾ ਟਾਈਮ ਆ ਗਿਆ।
ਪਿੰਡਾਂ ਦਾ ਟਾਈਮ ਆ ਗਿਆ ਨਾ। ਉਹ ਉੱਠ ਖੜਿਆ, ਉਹ ਦੇਖੋ।
ਹਾਂ।
ਜਾਗਣ ਦਾ ਟਾਈਮ ਹੋਇਆ ਇਹਦਾ। ਠੀਕ ਹੈ, ਚਲੋ ਬਾਈ।